ਨੰਬਰ 10, ਸਰਦਾਰ ਸੋਭਾ ਸਿੰਘ, ਪਿਤਾ ਸਰਦਾਰ ਸੁਜਾਨ ਸਿੰਘ, ਪਿੰਡ ਹਡਾਲੀ, ਜ਼ਿਲ੍ਹਾ ਸਰਗੋਧਾ। ਪੜ੍ਹਾਈ ਤੋਂ ਬਾਅਦ ਇਹ ਆਪਣੇ ਪਿਤਾ ਨਾਲ ਠੇਕੇਦਾਰੀ ਕਰਨ ਲੱਗ ਪਿਆ। ਇਸ ਦਾ ਕੰਮ ਸੀ ਸਰਕਾਰੀ ਇਮਾਰਤਾਂ ਬਣਾਉਣੀਆਂ, ਰੇਲਾਂ ਦੀਆਂ ਪਟੜੀਆਂ ਵਿਛਾਉਣੀਆਂ। ਜਦੋਂ 1911 ਵਿੱਚ ਜਾਰਜ ਪੰਜਵਾਂ ਭਾਰਤ ਦਾ ਵਾਇਸਰਾਏ, ਯਾਨੀ ਕਿ ਭਾਰਤ ਦਾ ਮੁਖੀ, ਵੱਲੋਂ ਐਲਾਨ ਕੀਤਾ ਗਿਆ ਕਿ ਜਾਰਜ ਦੀ ਤਾਜਪੋਸ਼ੀ ਦਿੱਲੀ ਵਿੱਚ ਹੋਵੇਗੀ, ਉਸ ਸਮੇਂ ਹੀ ਸੋਭਾ ਸਿੰਘ ਨੇ ਅਨੁਮਾਨ ਲਾ ਲਿਆ ਕਿ ਦਿੱਲੀ ਭਾਰਤ ਦੀ ਰਾਜਧਾਨੀ ਬਣਨ ਹੀ ਵਾਲੀ ਹੈ। ਸੋਭਾ ਸਿੰਘ ਨੇ ਬਹੁਤ ਸਾਰੀ ਜ਼ਮੀਨ ਉਸੇ ਸਮੇਂ ਸਸਤੇ ਭਾਅ 'ਤੇ ਖਰੀਦ ਲਈ। ਰਾਜਧਾਨੀ ਬਣਨ ਦਾ ਐਲਾਨ ਹੋਣ ਤੋਂ ਬਾਅਦ ਜ਼ਮੀਨ ਦੀਆਂ ਕੀਮਤਾਂ ਬੇਅੰਤ ਵਧ ਗਈਆਂ। ਸਰਦਾਰ ਸੋਭਾ ਸਿੰਘ ਮਾਲਾ ਮਾਲ ਹੋ ਗਿਆ। ਠੇਕੇਦਾਰੀ ਕਰਦਿਆਂ ਇਸ ਨੇ ਕਈ ਸਾਰੀਆਂ ਸਰਕਾਰੀ ਇਮਾਰਤਾਂ ਬਣਾਈਆਂ। South Block, Vijay Chowk, India Gate, Rashtrapati Bhavan ਦੇ ਵੱਡੇ ਹਿੱਸੇ ਨੂੰ ਇਸੇ ਨੇ ਹੀ ਬਣਾਇਆ ਸੀ। ਇਸੇ ਸਿਰਕੱਢਵੇਂ ਸਿੱਖ ਸੋਭਾ ਸਿੰਘ ਦਾ ਪੁੱਤਰ ਸੀ ਵਿਦਵਾਨ ਸਿੱਖ ਸਰਦਾਰ ਖੁਸ਼ਵੰਤ ਸਿੰਘ। ਇਹਨਾਂ ਨੇ ਸਿੱਖਾਂ ਨੂੰ ਵੀ ਬੇਅੰਤ ਮਾਣ ਦਿਵਾਇਆ ਹੈ। ਇਸ ਦਾ ਸਮਾਂ ਸੀ 1890 ਤੋਂ ਲੈ ਕੇ 1978 ਤੱਕ।